Hallelujah, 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 hallelujah. ਆਓ ਆਪਾਂ ਰਾਤ ਦੀ ਪ੍ਰਾਰਥਨਾ ਦੇ ਵਿੱਚ ਸਭ ਜਣ ਜਾਵਾਂਗੇ। ਆਪਣੇ ਸਿਰਾਂ ਨੂੰ ਝੁਕਾ ਕੇ, ਅੱਖਾਂ ਨੂੰ ਬੰਦ ਕਰਕੇ ਆਓ ਇੱਕ ਮਨ ਹੋ ਕੇ ਇਸ ਪ੍ਰਾਰਥਨਾ ਨੂੰ ਕਰੀਏ। Hallelujah, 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 hallelujah. ਧੰਨਵਾਦ, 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 ਧੰਨਵਾਦ। ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਅੱਜ ਦੀ ਰਾਤ ਲਈ ਤੁਹਾਡਾ ਸ਼ੁਕਰ ਕਰਦੇ ਹਾਂ ਪਿਤਾ ਪਰਮੇਸ਼ਰ, ਇਸ ਸੁੰਦਰ ਸਮੇਂ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। ਅੱਜ ਦੇ ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਆਉਣ ਜਾਣ ਵਿੱਚ ਸਾਡੀ ਮਦਦ ਕੀਤੀ, ਸਾਡੇ ਕੰਮਾਂ ਕਾਰਾਂ ਵਿੱਚ ਸਾਡੀ ਮਦਦ ਕੀਤੀ। ਪ੍ਰਭੂ ਜੀ, ਹਰ ਰੁਕਾਵਟ ਤੋਂ, ਹਰ ਸਮੱਸਿਆ ਤੋਂ ਸਾਨੂੰ ਬਚਾ ਕੇ ਰੱਖਿਆ ਪਿਤਾ ਪਰਮੇਸ਼ਰ, ਹਰ ਪਰੇਸ਼ਾਨੀ ਤੋਂ ਸਾਨੂੰ ਬਾਹਰ ਕੱਢਿਆ ਪਿਤਾ ਪਰਮੇਸ਼ਰ। ਅਸੀਂ ਤੁਹਾਡਾ ਸ਼ੁਕਰ ਅਦਾ ਕਰਦੇ ਹਾਂ ਪਿਤਾ ਪਰਮੇਸ਼ਰ, ਅਸੀਂ ਦਿਲ ਤੋਂ ਤੁਹਾਡੇ ਨਾਮ ਨੂੰ ਮਹਿਮਾ ਦਿੰਦੇ ਹਾਂ ਪਿਤਾ ਪਰਮੇਸ਼ਰ। ਸਾਡੇ ਤੋਂ ਜਾਣੇ ਅਣਜਾਣੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ, ਬਹੁਤ ਸਾਰੇ ਗੁਨਾਹ ਤੇ ਪਾਪ ਹੋ ਜਾਂਦੇ ਨੇ ਪਿਤਾ ਪਰਮੇਸ਼ਰ। ਤੁਸੀਂ ਸਾਡੀਆਂ ਸਾਰੀਆਂ ਗਲਤੀਆਂ, ਸਾਡੇ ਸਾਰੇ ਪਾਪਾਂ ਨੂੰ ਮਾਫ ਕਰ ਦਿਓ ਪਿਤਾ ਪਰਮੇਸ਼ਰ। ਆਪਣੇ ਬਚਨਾਂ ਨਾਲ ਧੋ ਕੇ ਸਾਨੂੰ ਪਵਿੱਤਰ ਕਰੋ, ਸਾਨੂੰ ਸ਼ੁੱਧ ਕਰੋ ਮੇਰੇ ਪਿਤਾ ਪਰਮੇਸ਼ਰ। ਪਿਤਾ ਪਰਮੇਸ਼ਰ, ਸਾਨੂੰ ਬੁੱਧ ਦੇ ਖਜ਼ਾਨੇ ਦਿਓ, ਕਿਉਂਕਿ ਪਿਤਾ ਪਰਮੇਸ਼ਰ ਬੁੱਧ ਦੇ ਖਜ਼ਾਨੇ ਤੁਹਾਡੇ ਪਾਸੋਂ ਮਿਲਦੇ ਨੇ। ਪਿਤਾ, ਜਿਸ ਤਰ੍ਹਾਂ ਤੁਸੀਂ ਸਾਨੂੰ ਦਿਨ ਭਰ ਸੰਭਾਲ ਕੇ ਰੱਖਿਆ, ਉਸੇ ਤਰ੍ਹਾਂ ਹੀ ਸਾਨੂੰ ਰਾਤ ਦੇ ਵੇਲੇ ਵੀ ਆਪਣੇ ਹੱਥਾਂ 'ਚ ਸੰਭਾਲੋ। ਸਾਡੇ ਉੱਤੇ ਦਇਆ ਕਰੋ ਮੇਰੇ ਪਿਤਾ ਪਰਮੇਸ਼ਰ। ਅਤੇ ਪ੍ਰਾਰਥਨਾ ਕਰਦੇ ਹਾਂ, ਜੋ ਲੋਕ ਦੁੱਖਾਂ 'ਚ ਨੇ, ਪਰੇਸ਼ਾਨੀਆਂ 'ਚ ਨੇ, ਉਹ ਸਭ ਆਪਣੀਆਂ ਪਰੇਸ਼ਾਨੀਆਂ ਤੋਂ ਆਜ਼ਾਦ ਹੋ ਜਾਣ ਮੇਰੇ ਪਿਤਾ ਪਰਮੇਸ਼ਰ। ਉਹਨਾਂ ਨੂੰ ਮਿੱਠੀ ਨੀਂਦ ਆਵੇ ਮੇਰੇ ਪਿਤਾ ਪਰਮੇਸ਼ਰ। ਤੇ ਪਿਤਾ ਪਰਮੇਸ਼ਰ, ਜਿੰਨੇ ਵੀ ਦੁਸ਼ਟ ਦੇ ਆਤਮੇ ਸਾਡੇ ਭੈਣਾਂ ਭਰਾਵਾਂ ਨੂੰ ਤੰਗ ਕਰਦੇ ਨੇ, ਸੁਪਨਿਆਂ 'ਚ ਆਉਂਦੇ ਨੇ, ਜਿਨ੍ਹਾਂ ਨੂੰ ਦੱਬੇ ਪੈਂਦੇ ਆ, ਪਿਤਾ ਪਰਮੇਸ਼ਰ, ਮੈਂ ਉਹਨਾਂ ਦੁਸ਼ਟ ਦੇ ਆਤਮੇ ਨੂੰ ਹੁਕਮ ਦਿੰਨਾ ਕਿ ਇਹਨਾਂ ਸਰੀਰਾਂ ਨੂੰ ਛੱਡ ਕੇ ਚਲਿਆ ਜਾ ਉਜਾੜਾਂ ਨੂੰ। ਤੈਨੂੰ ਸੁੱਕੀਆਂ ਥਾਵਾਂ ਦੇ ਵਿੱਚ ਬੰਨ੍ਹ ਦਿੰਦੇ ਆ ਯਿਸੂ ਮਸੀਹ ਦੇ ਨਾਮ ਵਿੱਚ। ਅਤੇ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਜਿੰਨੇ ਵੀ ਲੋਕ ਇਹਨਾਂ ਪਰੇਸ਼ਾਨੀਆਂ ਵਿੱਚ ਨੇ, ਉਹ ਸਭ ਫ੍ਰੀ ਹੋ ਚੁੱਕੇ ਨੇ, ਉਹ ਸਭ ਆਜ਼ਾਦ ਹੋ ਚੁੱਕੇ ਨੇ ਮੇਰੇ ਪਿਤਾ ਪਰਮੇਸ਼ਰ, ਯਿਸੂ ਮਸੀਹ ਦੇ ਨਾਮ ਵਿੱਚ। ਅਤੇ ਪਿਤਾ, ਜਿਹੜੇ ਲੋਕ ਤੁਹਾਡੇ ਸੱਚੇ ਤੇ ਪਵਿੱਤਰ ਨਾਮ ਤੇ ਵਿਸ਼ਵਾਸ ਰੱਖਦੇ ਨੇ, ਤੁਹਾਡੇ ਨਾਮ 'ਚ ਹੋਰ ਵੀ ਵੱਧਦੇ ਜਾਣ। ਅਤੇ ਪਿਤਾ ਪਰਮੇਸ਼ਰ, ਅਸੀਂ ਆਪਣੇ ਆਪ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ ਵਿੱਚ ਸੌਂਪਦੇ ਹਾਂ ਅਤੇ ਪਿਤਾ ਪਰਮੇਸ਼ਰ ਤੁਹਾਡੇ ਪਾਕ ਲਹੂ ਨੂੰ ਲਗਾਉਂਦੇ ਹਾਂ ਯਿਸੂ ਮਸੀਹ ਦੇ ਨਾਮ ਵਿੱਚ, ਆਮੀਨ।